ਕੀ ਡਿਸਕਾਊਂਟ ਦਿੰਦੇ ਹੋ ਜੀ ਨਵਾਂ ਲੈਣਾ ਕਿਸੇ ਨੇ?
ਡਿਸਕਾਊਂਟ ਮੰਨ ਲਓ ਜਿਹੜਾ ਨਵਾਂ ਮੋਟਰਸਾਈਕਲ ਐਕਸਚੇਂਜ ਆਫਰ ਦੇ ਵਿੱਚ ਆਪਾਂ ਪੰਜ ਹਜ਼ਾਰ ਤੱਕ ਦਾ ਡਿਸਕਾਊਂਟ ਦੇ ਰਹੇ ਹਾਂ। ਜਿਵੇਂ ਮੰਨ ਲਓ ਕੋਈ ਬੰਦਾ ਪੁਰਾਣਾ ਮੋਟਰਸਾਈਕਲ ਲੈ ਕੇ ਆ ਰਿਹਾ ਤੇ ਨਵਾਂ ਲੈ ਕੇ ਜਾ ਰਿਹਾ, ਉਹਦੇ ਵਿੱਚ ਕੀ ਹੈ, ਜਿਹੜਾ ਡੀਲਰ ਰੇਟ ਲਾਊਗਾ ਪੁਰਾਣੇ ਦਾ, ਉਦੋਂ ਪੰਜ ਹਜ਼ਾਰ ਵਧਾ ਕੇ ਕੱਟਾਂਗੇ ਅਸੀਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਹਾਂਜੀ,
ਹਾਂਜੀ, ਪੰਜ ਹਜ਼ਾਰ ਦਾ ਉਹ ਬੈਨੀਫਿਟ ਹੋ ਗਿਆ, ਨਾਲ ਕੈਸ਼ ਦੇ ਵਿੱਚ ਵੀ ਹਜ਼ਾਰ ਰੁਪਏ ਅਸੀਂ ਡਿਸਕਾਊਂਟ ਕਰ ਦਾਂਗੇ।
ਹੁਣ ਤੁਸੀਂ ਸਤਿ ਸ੍ਰੀ ਅਕਾਲ। ਅੱਜ ਸ਼ਹਿਰ ਖੜੇ ਆਪਾਂ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਮੇਨ ਰੋਡ ਤੇ ਏਜੰਸੀ ਹੈ ਜੀ, ਇਧਰ ਨੂੰ ਜਾਂਦਾ ਆਪਣਾ ਭਗਤਾ ਸਾਈਡ, ਇਧਰ ਨੂੰ ਬਰਨਾਲਾ ਸਾਈਡ। ਠੀਕ ਹੈ ਜੀ, ਏਜੰਸੀ ਆ ਬਾਊ ਦਾ ਰੇਟ ਬਿਲਕੁਲ ਘੱਟ ਰੇਟ ਤੇ ਮੋਟਰਸਾਈਕਲ ਦਿੰਦਾ। ਜੇ ਕਿਸੇ ਨੇ ਨਵਾਂ ਲੈਣਾ ਨਵਾਂ ਵੀ ਮਿਲ ਜੂ, ਪੁਰਾਣਾ ਲੈਣਾ ਪੁਰਾਣਾ ਮਿਲ ਜੂ। ਹਰ ਤਰ੍ਹਾਂ ਦੇ ਮੋਟਰਸਾਈਕਲ ਕੋਈ ਵੀ ਪੁਰਾਣਾ ਕਟਾਉਣਾ ਵਿੱਚ ਕੱਟ ਲੈਂਦੇ ਆ। ਕੱਲ ਆਪਾਂ ਵੀ ਨਵਾਂ ਲੈ ਕੇ ਗਏ ਸੀ ਬਾਈ ਬਾਬੂ ਜੀ ਤੋਂ ਡੀਲੈਕਸ। ਠੀਕ ਹੈ ਨਾ, ਬਹੁਤ ਰੇਟ ਸਹੀ ਹੈ ਬਾਬੂ ਦਾ। ਤੇ ਬਾਕੀ ਤੁਹਾਨੂੰ ਨਵਿਆਂ ਦੀ ਝਾਤੀ ਮਰਵਾਉਂਦੇ ਆ। ਬਾਕੀ ਤੁਹਾਨੂੰ ਕੱਲੀ ਕੱਲੀ ਮੋਟਰਸਾਈਕਲ ਦਾ ਪੁਰਾਣੇ ਆ ਤਾਂ ਇਧਰ ਨਵੇਂ ਆਹ ਨਵੇਂ ਮੋਟਰਸਾਈਕਲ ਚੰਗੀ ਤਰ੍ਹਾਂ ਦਿਖਾ ਦੇ ਜੀ। ਲਓ ਜੀ, ਬਰਨਾਲੇ ਨੂੰ ਰੇਟ ਦਾ ਬਹੁਤ ਜ਼ਿਆਦਾ ਫਰਕ ਆ। ਤੇ ਬਾਕੀ ਆਪਾਂ ਕਿੰਨਾ ਡਿਸਕਾਊਂਟ ਕਰਦੇ ਆ, ਕੀ ਗੱਲਬਾਤ ਆ, ਸਾਰੀ ਬਾਬੂ ਜੀ ਨਾਲ ਬਾਬੂ ਨਾਲ ਗੱਲ ਕਰਾਂਗੇ। ਬਾਕੀ ਤੁਹਾਨੂੰ ਪੁਰਾਣਾ ਤੇ ਵੀ ਨਿਗਾਹ ਮਰਵਾ ਦਿੰਦੇ। ਠੀਕ ਹੈ ਜੀ, ਮੇਨ ਰੋਡ ਦੇ ਉੱਪਰ ਹੀ ਏਜੰਸੀ ਹੈ। ਤੇ ਲਓ ਜੀ, ਚੈੱਕ ਕਰ ਸਕਦੇ ਪੁਰਾਣਾ ਜਿਹੜਾ ਵੀ ਲੈ ਸਕਦੇ, ਪਲੈਟੀਨਾ, ਸੈਲਫ ਸਟਾਰਟ, ਸਿਟੀ ਸੌ, ਡੀਲੈਕਸ। ਬਾਹਰਲੇ ਪਾਸੇ ਮਰਵਾ ਦੇ ਨਿਗਾਹ। ਲਓ ਜੀ, ਜਮਾ ਨਵੇਂ ਵਰਗਾ ਪੁਰਾਣਾ ਮੋਟਰਸਾਈਕਲ, ਬਹੁਤ ਵਧੀਆ ਮੋਟਰਸਾਈਕਲ ਸਾਰੀ ਚੈੱਕ ਕਰ ਸਕਦੇ ਹੋ। ਕੱਲਾ ਕੱਲਾ Platina, City, Splendor, deluxe, self start, ਬਗੈਰ ਸੈਲਫ ਸਟਾਰਟ, ਜਿੰਨੇ ਕੁ ਪੈਸੇ ਲਾਉਣੇ ਆ ਉਹਨੇ ਕੁ ਪੈਸੇ ਦਾ ਤੁਹਾਨੂੰ ਮਿਲ ਸਕਦਾ। ਠੀਕ ਹੈ ਨਾ, ਚੈੱਕ ਕਰ ਸਕਦੇ ਹੋ, ਪੁਰਾਣੇ ਵੀ ਖੜੇ ਆ। ਤੇ ਕਿਉਂਕਿ ਵਿੱਚ ਕੱਟ ਲਾਂਦੇ ਬਾਬੂ, ਇਸ ਕਰਕੇ ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਆ ਤੇ ਕਿਸ਼ਤਾਂ ਤੇ ਵੀ ਕਰ ਦਿੰਦੇ ਆ, ਸਾਰਾ ਪ੍ਰਬੰਧ ਆਪਾਂ ਸਾਰੀ ਗੱਲਬਾਤ ਕਰਦੇ ਆ ਆਪਾਂ ਬਾਬੂ ਜੀ ਨਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਪਹਿਲਾਂ।
ਨਾਮ ਆਪਣਾ ਅਸ਼ਵਨੀ ਹੈ, ਸਿਵਾ ਮੋਟਰ ਹੀਰੋ ਮੋਟਰਸਾਈਕਲ ਦੀ ਏਜੰਸੀ ਆਪਣੀ।
ਹਾਂਜੀ ਹਾਂਜੀ, ਕਿੰਨਾ ਟਾਈਮ ਹੋ ਗਿਆ ਬਾਬੂ ਜੀ ਆਪਣੀ ਏਜੰਸੀ ਨੂੰ?
ਦਸ ਇਹਨੂੰ ਬਾਰਾਂ ਸਾਲ ਹੋ ਗਏ ਏਜੰਸੀ ਨੂੰ, ਤੇ ਹਰ ਤਰ੍ਹਾਂ ਦੇ ਮੋਟਰਸਾਈਕਲ ਆਪਣੇ ਕੋਲੇ, ਪੁਰਾਣੇ ਵੀ ਤੇ ਨਵੇਂ ਵੀ, ਤੇ ਬਹੁਤ ਹੀ ਮਤਲਬ ਜਾਇਜ਼ ਰੇਟਾਂ ਤੇ ਮਿਲਦੇ ਆ।
ਠੀਕ ਆ। ਕੀ ਡਿਸਕਾਊਂਟ ਦਿੰਦੇ ਹੋ ਜੀ ਨਵਾਂ ਲੈਣਾ ਕਿਸੇ ਨੇ?
ਡਿਸਕਾਊਂਟ ਮੰਨ ਲਓ ਜਿਹੜਾ ਨਵਾਂ ਮੋਟਰਸਾਈਕਲ ਐਕਸਚੇਂਜ ਆਫਰ ਦੇ ਵਿੱਚ ਆਪਾਂ ਪੰਜ ਹਜ਼ਾਰ ਤੱਕ ਦਾ ਡਿਸਕਾਊਂਟ ਦੇ ਰਹੇ ਹਾਂ। ਜਿਵੇਂ ਮੰਨ ਲਓ ਕੋਈ ਬੰਦਾ ਪੁਰਾਣਾ ਮੋਟਰਸਾਈਕਲ ਲੈ ਕੇ ਆ ਰਿਹਾ ਤੇ ਨਵਾਂ ਲੈ ਕੇ ਜਾ ਰਿਹਾ, ਉਹਦੇ ਵਿੱਚ ਕੀ ਹੈ, ਜਿਹੜਾ ਡੀਲਰ ਰੇਟ ਲਾਊਗਾ ਪੁਰਾਣੇ ਦਾ, ਉਦੋਂ ਪੰਜ ਹਜ਼ਾਰ ਵਧਾ ਕੇ ਕੱਟਾਂਗੇ ਅਸੀਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਹਾਂਜੀ,
ਹਾਂਜੀ, ਪੰਜ ਹਜ਼ਾਰ ਦਾ ਉਹ ਬੈਨੀਫਿਟ ਹੋ ਗਿਆ, ਨਾਲ ਕੈਸ਼ ਦੇ ਵਿੱਚ ਵੀ ਹਜ਼ਾਰ ਰੁਪਏ ਅਸੀਂ ਡਿਸਕਾਊਂਟ ਕਰ ਦਾਂਗੇ।
ਹੁਣ ਤੁਸੀਂ ਮੰਨ ਲਓ ਵੀ ਸਪਲੈਂਡਰ 'ਚ ਕੀ ਰੇਟ ਆ ਜੀ ਅੱਜ ਕੱਲ੍ਹ?
ਸਪਲੈਂਡਰ ਦਾ ਰੇਟ ਹੈਗਾ, ਵੈਸੇ ਇਹਦਾ ਰੇਟ ਕੰਪਲੀਟ ਹੈ ਜਿਹੜਾ ਚੁਰਾਨਵੇਂ ਦਾ, ਇਹਦੇ ਵਿੱਚ ਜੇ ਕੋਈ ਐਕਸਚੇਂਜ ਆਫਰ ਦੇ ਵਿੱਚ ਲੈ ਕੇ ਜਾਊਗਾ ਉਹ ਉਨਾਨਵੇਂ ਹਜ਼ਾਰ ਦਾ ਮਿਲ ਜੂ, ਕਿਉਂਕਿ ਪੁਰਾਣੇ ਦੇ ਵਿੱਚ ਆਪਾਂ ਪੰਜ ਹਜ਼ਾਰ ਦਾ ਡਿਸਕਾਊਂਟ ਕਰ ਦਾਂਗੇ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਆ ਚੈੱਕ ਕਰੋ ਭਰਾ, ਜਮਾਂ ਸਪਲੈਂਡਰ ਆਈ ਹੈ ਬਾਬੂ ਹਨਾ, ਛੱਬੀ ਮਾਡਲ ਨਾ ਜਮਾ ਜਮਾ ਸਵੀ ਵਾਲਾ ਮਾਲ ਆਈ ਜਮਾ, ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਸਪਲੈਂਡਰ ਮੋਟਰਸਾਈਕਲ ਬਲੈਕ ਕਲਰ 'ਚ।
ਹਾਂਜੀ ਹਾਂ, ਛੱਬੀ ਮਾਡਲ ਨੇ ਬਿਲਕੁਲ। ਹਾਂਜੀ ਹਾਂ, ਕਿਸੇ ਨੇ ਨਹੀਂ ਵੀ ਮਤਲਬ ਨਵੇਂ ਮੋਟਰਸਾਈਕਲ ਤੇ ਪੈਸੇ ਲਾਣੇ ਤਾਂ ਪੁਰਾਣੇ ਵੀ ਆਪਣੇ ਕੋਲ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਮਿਲ ਜਾਂਦੇ ਨੇ।
ਹਾਂਜੀ, ਠੀਕ ਹੈ। ਇਹ ਚ ਕਲਰ ਕਿਹੜਾ ਲੈ ਸਕਦੇ ਜੀ?
ਕਲਰ ਕੋਈ ਵੀ ਮਿਲ ਜੂਗਾ ਤੁਹਾਨੂੰ, ਰੇਟ ਵਾਈਜ਼ ਕੋਈ ਦਿੱਕਤ ਨਹੀਂ ਹੈ।
ਇਹ ਚ ਇਹ ਚ ਕੀ ਫਰਕ ਆ ਜੀ? ਜਿਹੜਾ ਇਹ ਮਹਿੰਗਾ ਸਸਤਾ ਵੀ ਹੈਗਾ ਕੋਈ?
ਬਸ ਇੱਕ ਜੈਡ ਬਲੈਕ ਹੈ, ਪਿਓਰ ਬਲੈਕ, ਇੱਕ ਬਲੈਕ 'ਚ ਗ੍ਰੇ ਪੱਟੀ ਹੈ।
ਬਾਬੂ ਦਿਖਾ ਬੈਕ ਆ ਦਿਖਾ।
ਆਪਸ 'ਚ ਸਿਰਫ ਹਜ਼ਾਰ ਰੁਪਏ ਦਾ ਫਰਕ ਹੈ ਇਹਦਾ।
ਅੱਛਾ, ਇਹ ਚਿੱਟੀ ਪੱਟੀ ਹੈ ਜੀ, ਚੈੱਕ ਕਰਵਾ ਜੀ।
ਹਾਂਜੀ ਹਾਂ, ਬਲੈਕ 'ਚ ਸਿਲਵਰ ਜੀ ਪੱਟੀ ਆਉਂਦਾ ਇਹ ਮੋਟਰਸਾਈਕਲ ਤੇ ਕਾਫੀ ਲੋਕਾਂ ਦੀ ਡਿਮਾਂਡ 'ਚ ਹੈਗਾ ਇਹ।
ਠੀਕ ਹੈ ਜੀ, ਠੀਕ ਹੈ। ਇਹਦਾ ਡੀਲੈਕਸ ਤੇ ਮਰਵਾਓ ਜੀ। ਇਧਰ ਬਾਬੂ ਇਹਨਾਂ ਦਾ ਦੱਸੋ ਜੀ ਡੀਲੈਕਸ।
ਹਾਂਜੀ ਹਾਂ, ਡੀਲਕਸ ਕਿੱਕ ਸਟਾਰਟ ਤੇ ਸੈਲਫ ਸਟਾਰਟ ਦੋਨੋਂ ਮਿਲ ਜਾਣਗੇ।
ਹਾਂਜੀ,
ਇਹਨਾਂ ਦੇ ਵਿੱਚ ਵੀ ਸੇਮ ਹੀ ਹੈ ਵੀ ਐਕਸਚੇਂਜ ਆਫਰ ਦੇ ਵਿੱਚ ਪੰਜ ਹਜ਼ਾਰ ਦਾ ਡਿਸਕਾਊਂਟ ਦੇਵਾਂਗੇ ਆਪਾਂ।
ਠੀਕ ਆ, ਠੀਕ ਹੈ ਜੀ,
ਸ਼ਰਤ ਹੈ ਵੀ ਜਿਹੜਾ ਸੋਲਾਂ ਮਾਡਲ ਤੋਂ ਉੱਪਰ ਹੋਣਾ ਚਾਹੀਦਾ ਮੋਟਰਸਾਈਕਲ। ਜਿਹੜਾ ਵੀ ਬੰਦਾ ਮੋਟਰਸਾਈਕਲ ਲੈ ਕੇ ਆਉਂਦਾ, ਡੀਲਰ ਤੋਂ ਰੇਟ ਲਵਾਵਾਂਗੇ।
ਠੀਕ ਆ। ਹਾਂਜੀ,
ਜਿਹੜਾ ਡੀਲਰ ਰੇਟ ਲਾਊਗਾ, ਉਹ ਤੋਂ ਪੰਜ ਹਜ਼ਾਰ ਪਲੱਸ ਆਪਾਂ ਉਹਦਾ ਆਪਾਂ ਕੱਟ ਲਾਂਗੇ।
ਇਹਦੀ ਇਹਦੀ ਖਾਤਰ ਆਪਾਂ ਨੂੰ ਕੀ ਕੀ ਚਾਹੀਦਾ ਸ਼ਹਿਰਾ ਜੈਨੂਇਨ ਜਿਹੜੀ ਗੱਲ ਹੈਗੀ ਆ?
ਕੋਈ ਜ਼ਿਆਦਾ ਸਿਰਫ ਕੀ ਆਧਾਰ ਕਾਰਡ ਤੇ ਪੈਨ ਕਾਰਡ, ਬਾਕੀ ਫਾਰਮੈਲਿਟੀ ਅਸੀਂ ਮੌਕੇ ਤੇ ਪੂਰੀਆਂ ਕਰਵਾ ਲੈਂਦੇ ਹਾਂ ਕਸਟਮਰ ਤੋਂ।
ਠੀਕ ਹੈ ਜੀ। ਵੈਸੇ ਆਧਾਰ ਕਾਰਡ, ਪੈਨ ਕਾਰਡ ਤੇ ਚੈੱਕ।
ਪੈਨ ਕਾਰਡ, ਚੈੱਕ ਉਹ ਡਿਪੈਂਡ ਕਰਦੇ ਵੀ ਕਿਹੜੀ ਬੈਂਕ ਦਾ ਹੋ ਰਿਹਾ। ਕਈ ਬੈਂਕਾਂ ਆਪ ਹੀ ਖਾਤਾ ਖੋਲ ਦਿੰਦੀਆਂ, ਚੈੱਕਾਂ ਦੀ ਵੀ ਲੋੜ ਨਹੀਂ ਪੈਂਦੀ।
ਠੀਕ ਆ। ਤੇ ਲੋਨ ਦਾ ਦੱਸੋ ਜੀ ਹੁਣ।
ਲੋਨ ਅੱਧੇ ਘੰਟੇ ਦੇ ਵਿੱਚ ਲੋਨ ਦੀ ਸਹੂਲਤ ਆਪਣੀ, ਅੱਧੇ ਘੰਟੇ ਦੇ ਵਿੱਚ ਆਪਾਂ ਲੋਨ ਪੂਰਾ ਕਰਦੇ।
ਹਾਂਜੀ, ਅਗਲੇ ਨੂੰ ਮੋਟਰਸਾਈਕਲ ਫੜਾ ਦੋਗੇ ਅੱਧੇ ਘੰਟੇ 'ਚ?
ਹਾਂਜੀ ਹਾਂ,
ਲੋ ਭਰਾ, ਕੱਲ ਮੈਂ ਲੈ ਗਿਆ ਸੀ ਬਾਬੂ ਜੀ ਦਾ ਮੋਟਰਸਾਈਕਲ ਡੀਲੈਕਸ, ਠੀਕ ਹੈ ਨਾ? ਮੈਨੂੰ ਅੱਧਾ ਘੰਟਾ ਲੱਗਣ ਨਹੀਂ ਦਿੱਤਾ ਇਹਨਾਂ ਨੇ, ਦਸ ਕਤ ਕਰਾ ਕੇ ਕਹਿੰਦੇ ਵੀ ਲਓ ਮੋਟਰਸਾਈਕਲ ਦੇ। ਹਾਲੇ ਮੈਂ ਤਾਂ ਹਾਲੇ ਚਾਹ ਚੂਹ ਪੀਂਦਾ ਰਹਿ ਗਿਆ, ਉਹਨੂੰ ਤਿਆਰ ਕਰਕੇ ਦੇ ਦਵਾਂ ਬਾਬੂ ਨੇ।
ਹਾਂਜੀ, ਬਿਲਕੁਲ ਬਿਲਕੁਲ। ਨਹੀਂ, ਸਾਰਿਆਂ ਵਾਸਤੇ ਆਪਣੀ ਇਦਾਂ ਦੀ ਪ੍ਰੋਸੈਸ ਹੈਗੀ ਹੈ ਵੀ ਕਸਟਮਰ ਨੂੰ ਘੱਟ ਤੋਂ ਘੱਟ ਟਾਈਮ ਲੱਗੇ ਕਸਟਮਰ ਦਾ।
ਤੇ ਠੀਕ ਹੈ ਜੀ, ਵੀ ਅੱਧੇ ਘੰਟੇ 'ਚ ਤੁਹਾਨੂੰ ਮੋਟਰਸਾਈਕਲ ਲੈ ਕੇ ਦੇ ਦੇਣਗੇ ਦੇ ਦੇਣਗੇ ਵੀ ਬਾਬੂ ਤਿਆਰ ਕਰਕੇ ਕਹਿੰਦੇ ਵੀ ਚੱਕੋ ਵੀ ਸੀਸੇ ਸੂਸੇ ਲਾ ਕੇ ਕੰਪਲੀਟ ਕਰ ਦਿਓ, ਠੀਕ ਹੈ।
ਹਾਂਜੀ, ਕੰਪਲੀਟ ਮੋਟਰਸਾਈਕਲ ਦਵਾਂਗੇ, ਸਾਰੀ ਅਸੈਸਰੀ ਲਈ ਵੀ ਹੈ।
ਤੇ ਇਹਦਾ ਰੇਟ ਦੱਸੋ ਜੀ ਡੀਲੈਕਸ ਦਾ ਹੁਣ।
ਡੀਲਕਸ ਦਾ ਰੇਟ ਤੁਹਾਨੂੰ ਜਿਹੜਾ ਕਿੱਕ ਸਟਾਰਟ ਬਹੱਤਰ ਹਜ਼ਾਰ ਦਾ ਮਿਲ ਜੂਗਾ, ਜਿਹੜਾ ਸੈਲਫ ਸਟਾਰਟ ਹੈ ਉਹ ਡਿਸਕਾਊਂਟ ਕਰਕੇ ਬਿਆਸੀ ਦਾ ਮਿਲ ਜੂਗਾ।
ਹਾਂਜੀ, ਬਹੱਤਰ ਹਜ਼ਾਰ। ਠੀਕ ਆ,
ਨਾਲ ਪੰਜ ਹਜ਼ਾਰ ਦੀ ਸਕੀਮ ਸਾਰੀ ਹੈਗੀ ਹੈ।
ਠੀਕ ਆ ਜੀ, ਇਹ ਪੁਰਾਣਾ ਕਟਾਉਣਗੇ।
ਹਾਂਜੀ, ਬਾਕੀ ਪੁਰਾਣੇ ਵੀ ਸਾਰੇ ਹੈਗੇ ਆ, ਜੇ ਕਿਸੇ ਨੇ ਨਵੇਂ ਤੇ ਨਹੀਂ ਪੈਸੇ ਲਾਉਣੇ, ਕਲਰ ਜਿਹੜਾ ਮਰਜ਼ੀ ਲੈ ਜਾਓ, ਡੀਲਕਸ ਰੇਟ ਦਾ ਕੋਈ ਫਰਕ ਨਹੀਂ ਹੈਗਾ ਜੀ ਕਲਰ।
ਲਓ ਭਰਾ, ਕਲਰ ਬਾਬੂ ਕਿਹੜਾ ਮਰਜ਼ੀ ਲੈ ਡੀਲੈਕਸ, ਇਹਦਾ ਫਰਕ ਕੋਈ ਰੇਟ ਰੂਟ ਦਾ? ਲੋ ਭਰਾ, ਬਾਬੂ ਜੀ ਮੈਂ ਸਹੀ ਗੱਲ ਕਰਦਾ, ਜੈਨੂਇਨ ਕਰਦਾ ਗੱਲ, ਜਿੰਨੀ ਗੱਲ ਕਰਦਾ ਉਨੀ ਗੱਲ ਪੂਰੀ ਹੁੰਦੀ ਆ। ਇਹ ਨਹੀਂ ਵੀ ਤੁਹਾਡੇ ਨਾਲ ਕੋਈ ਗਲਤ ਵਿਆਜ ਦਾ ਵੀ ਚੱਕਰ ਕੋਈ ਹੋਰ ਆ। ਜਿਹੜੀ ਗੱਲ ਬਾਬੂ ਨੇ ਕਹਿਤੀ, ਕਿਸ਼ਤਾਂ ਕਿੰਨੀਆਂ ਕਰਾਉਣੀਆਂ, ਕਿੰਨੀਆਂ ਛੇ ਮਹੀਨੇ ਕਰਾਉਣਾ, ਸਾਲ ਕਰਾਉਣਾ, ਜਿੰਨਾ ਵੀ ਕਰਾਉਣਾ।
ਹਾਂਜੀ ਹਾਂ, ਬਿਲਕੁਲ, ਉਹ ਕਲੀਅਰ ਸਾਰੇ, ਕੋਈ ਓਲੇ 'ਚ ਨਹੀਂ ਰੱਖਿਆ ਜਾਂਦਾ ਕਿਸੇ ਨੂੰ।
ਸਹੀ ਗੱਲ ਹੈ ਜੀ।
ਜਿੰਨੀ ਕਿਸ਼ਤ ਬਣਦੀ ਹੈ ਜਿਹੜੇ ਸਾਲ ਦੀ, ਸਾਰਾ ਪ੍ਰੋਪਰ ਡਿਟੇਲ ਦੇਈ ਦੀ।
ਤੇ ਪ੍ਰਾਈਵੇਟ ਤੇ ਸਰਕਾਰੀ ਜਿਹੜਾ ਬੈਂਕ ਵਾਲਾ ਵੀ ਲੋਨ ਹੋਇਆ?
ਉਹ ਡਿਪੈਂਡ ਕਰਦਾ, ਕਈ ਕਸਟਮਰ ਕਹਿੰਦੇ ਆ, ਅਸੀਂ ਪ੍ਰਾਈਵੇਟ ਕਰਵਾਉਣਾ, ਉਹਦੇ 'ਚ ਵਿਆਜ ਦਾ ਥੋੜਾ ਜਿਹਾ ਫਰਕ ਹੁੰਦਾ।
ਠੀਕ ਹੈ, ਠੀਕ
ਉਹ ਅਸੀਂ ਸਾਰਾ ਮੌਕੇ ਦੇ ਬੰਦੇ ਨੂੰ ਸਮਝਾਉਂਦੇ ਆ ਵੀ ਉਹਦਾ ਕਿੰਨਾ ਵਿਆਜ ਢਲਦਾ ਤੇ ਬੈਂਕ ਦਾ ਕਿੰਨਾ ਢਲਦਾ।
ਠੀਕ ਆ। ਵੀ ਜੇ ਐਂ ਇਹਰਾ ਫਿਰ ਹੈ ਨਹੀਂ ਵੀ ਸਿੱਧੀ ਗੱਲ ਸਪੱਟ ਹੈ, ਉਹ ਅਗਲੇ ਦੀ ਮਰਜ਼ੀ ਵੀ ਕਿਹੜਾ ਕਰਾਉਣਾ ਕਿਹੜਾ ਨਹੀਂ।
ਨਹੀਂ ਨਹੀਂ, ਬਿਲਕੁਲ ਬਿਲਕੁਲ ਕਲੀਅਰ ਹੈ ਬਿਲਕੁਲ।
ਠੀਕ ਆ,
ਬੰਦੇ ਨੂੰ ਮੂਹਰੇ ਚਿੱਟ ਦੇ ਉੱਤੇ ਲਿਖ ਕੇ ਦੱਸ ਦਈਦਾ, ਜਿਹੜਾ ਉਹਦਾ ਮਨ ਕਰਦਾ ਫਿਰ ਉਹ ਕਰਵਾ ਦੇ।
ਠੀਕ ਹੈ ਜੀ।
ਹਾਂਜੀ
ਲੋ ਭਰਾ, ਹੁਣ ਦੱਸੋ ਜੀ ਪੁਰਾਣਾ ਦੱਸੋ ਜੀ। ਆਹ ਪੁਰਾਣਾ ਮੋਟਰਸਾਈਕਲ ਆ ਜੀ, ਆਹ ਦਿਖਾਓ।
ਹਾਂਜੀ ਹਾਂਜੀ ਪੁਰਾਣੇ ਮੋਟਰਸਾਈਕਲ ਹੈਗੇ ਆ, ਇਹ ਵੀ ਬਹੁਤ ਵਧੀਆ ਕੰਡੀਸ਼ਨ 'ਚ ਹੈ ਜੀ।
ਇਹ ਕਿਹੜਾ ਡੀਲੈਕਸ? ਕਿੱਕ ਕੰਡੀਸ਼ਨ ਕਿੱਕ ਦਾ।
ਹਾਂਜੀ ਹਾਂ, ਕਿੱਕ ਸਟਾਰਟ ਮੋਟਰਸਾਈਕਲ ਹੈ, ਵੀਹ ਮਾਡਲ ਮੋਟਰਸਾਈਕਲ ਹੈ।
ਹਾਂਜੀ
ਤੁਹਾਡੀ ਵੀਡੀਓ ਦਿਖਾ ਕੇ ਜਿਹੜਾ ਕੋਈ ਬੰਦਾ ਆ ਗਿਆ ਜੀ, ਵੈਸੇ ਤਾਂ ਇਹਦਾ ਰੇਟ ਚੁਤਾਲੀ ਹਜ਼ਾਰ ਰੁਪਏ, ਜੇ ਵੀਡੀਓ ਦਿਖਾ ਕੇ ਕੋਈ ਚਾਲੀ ਹਜ਼ਾਰ ਤੋਂ ਮੋਟਰਸਾਈਕਲ ਦੇ ਦਾਂਗੇ,
ਹਾਂਜੀ, ਠੀਕ ਆ। ਚਾਲੀ ਹਜ਼ਾਰ ਦਾ ਭਰਾ ਮੋਟਰਸਾਈਕਲ ਮਿਲ ਜੂ। ਪੀ ਬੀ ਇਕੱਤੀ ਪਚਾਨਵੇਂ ਤੇਤੀ ਨੰਬਰ।
ਕਾਗਜ਼ ਕੰਪਲੀਟ ਮਿਲਣਗੇ।
ਲਓ ਜੀ, ਕਾਗਜ਼ ਕੰਪਲੀਟ ਆ। ਲੋਨ ਲੂਨ ਤਾਂ ਨਹੀਂ ਇਹਦੇ ਤੇ?
ਜੇ ਲੋਨ ਹੋਊਗਾ ਤਾਂ ਉਹਦੇ ਕਾਗਜ਼ ਮਿਲਣਗੇ ਜੀ,
ਠੀਕ ਹੈ। ਜੇ ਕਿਸੇ ਨੇ ਪੁਰਾਣੇ ਤੇ ਲੋਨ ਕਰਾਉਣਾ ਜੀ?
ਉਹ ਵੀ ਹੋ ਜਾਊਗਾ।
ਲੋ ਭਰਾ, ਪੁਰਾਣੇ ਤੇ ਵੀ ਲੋਨ ਕਰਾ ਲੂ ਜੇ ਕਿਸੇ ਨੇ ਘੱਟ ਪੈਸੇ।
ਪੁਰਾਣਾ ਲੈ ਜਾਓ ਚਾਹੇ ਦਸ ਹਜ਼ਾਰ ਭਰ ਕੇ, ਪੁਰਾਣੇ ਦੀ ਵੀ ਸਹੂਲਤ ਹੈਗੀ ਇਸ ਮੋਟਰਸਾਈਕਲ ਦੀ, ਪਰ ਉਹ ਸ਼ਰਤ ਇਹ ਹੈ ਵੀ ਉਹਦੇ ਨਾਲ ਕਸਟਮਰ ਕੋਲੇ ਚੈੱਕ ਹੋਣੇ ਚਾਹੀਦੇ ਆ।
ਠੀਕ ਆ। ਉਹਦੇ ਨਾਲ ਭਰਾਵੋ ਚੈੱਕ ਹੋਣੀ ਚਾਹੀਦੀ ਜਿਹੜੀ ਗੱਲ ਹੈਗੀ, ਜਿਹਨੂੰ ਗੱਲ ਹੋਊਗੀ। ਇਹ ਨਹੀਂ ਵੀ ਤੁਹਾਡੇ ਨਾਲ ਕੋਈ ਪਤਾ ਨਹੀਂ ਹੋਣਾ ਗੱਲ, ਜਿਹੜੀ ਗੱਲ ਦੱਸਣਗੇ ਬਾਬੂ ਸਾਰਾ ਕੁਝ ਕਲੀਅਰ ਦੱਸਣਗੇ। ਠੀਕ ਹੈ ਜੀ। ਅਗਲਾ ਮੋਟਰਸਾਈਕਲ ਹੈਗਾ ਜੀ ਪਲੈਟੀਨਾ,
ਹਾਂਜੀ, ਪਲੈਟੀਨਾ ਮੋਟਰਸਾਈਕਲ ਹੈ, ਸ਼ੋਰੂਮ ਕੰਡੀਸ਼ਨ ਹੈ ਬਿਲਕੁਲ, ਕਿਸੇ ਨੇ ਸ਼ੌਂਕੀਆ ਤਿਆਰ ਕਰਵਾਇਆ।
ਦਿਖਾ ਦੇ ਬਾਬੂ। ਹਾਂਜੀ, ਠੀਕ ਆ। ਕਲਰ ਕਰਾਇਆ ਵਾ? ਲੋ ਭਰਾ, ਕਲਰ ਕਰਾਇਆ ਵਾ ਪੂਰਾ।
ਹਾਂਜੀ ਹਾਂ, ਸ਼ੌਂਕੀਆ ਤਿਆਰ ਕਰਵਾਇਆ ਜੀ। ਵੈਸੇ ਇਹ ਮੋਟਰਸਾਈਕਲ ਜਿਹੜਾ ਡੀਲਰ ਪ੍ਰਾਈਸ ਹੈ ਪੰਤਾਲੀ ਹਜ਼ਾਰ ਰੁਪਏ ਹੈ ਔਨ ਡਿਮਾਂਡ, ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏਗਾ ਚਾਲੀ ਦਾ ਦੇ ਦਾਂਗੇ।
ਠੀਕ ਆ, ਠੀਕ ਆ। ਲੋ ਭਰਾ, ਕਾਰਬੋਰੇਟਰ ਵੀ ਨਵਾਂ ਲਾਇਆ ਵਾ ਬਾਬੂ ਦਾ, ਦੇਖ ਲੈ, ਦੇਖ ਜਮਾ ਪੂਰਾ ਜੈਨੂਨ ਕਰਾਇਆ ਵਾ, ਦੇਖ ਸਕਦੇ ਹੋ ਕਾਰਬੋਰੇਟਰ ਜਮਾ ਨਵਾਂ।
ਵੀਹ ਹਜ਼ਾਰ ਰੁਪਏ ਦੇ ਉੱਤੇ ਲਾਇਆ ਜੀ।
ਠੀਕ ਆ, ਵੀਹ ਹਜ਼ਾਰ ਉੱਤੇ ਲਾਵਾ ਅਗਲਾ, ਤੇਰਾਂ ਮਾਡਲ ਆ, ਪੂਰਾ ਟੌਪ ਦਾ ਮੋਟਰਸਾਈਕਲ ਪਲੈਟੀਨਾ ਤੇ ਕਿਸੇ ਨੇ ਲੈਣਾ ਕਿੱਕ ਸਿੰਗਲ ਪਲੱਗ ਵਾਲਾ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂ, ਜਬ ਬਿਲਕੁਲ ਸਹੀ, ਤੁਹਾਡੇ ਕਹਿਣ ਤੋਂ ਪਹਿਲੀ ਆਫਰ ਪੰਜ ਹਜ਼ਾਰ ਦੀ ਦੇਤੀ, ਪੰਤਾਲੀ ਦਾ ਰੇਟ ਸੀ, ਚਾਲੀ ਹਜ਼ਾਰ ਦਾ ਅਸੀਂ ਦੇ ਦਾਂਗੇ।
ਇਹਦਾ ਰੇਟ ਬਾਬੂ ਸਹੀ ਸਹੀ ਦੱਸ ਦਿਓ ਕਿੰਨਾ ਦੱਸਤਾ। ਹਾਂਜੀ, ਚਾਲੀ ਹਜ਼ਾਰ ਦਾ ਭਰਾ ਮੋਟਰਸਾਈਕਲ ਤੁਹਾਨੂੰ ਮਿਲ ਜੂ, ਜਮਾ ਨਵਾਂ ਸਾਰਾ ਤਿਆਰ ਕਰਾਇਆ ਵਾ, ਕਿਸੇ ਕਟਾ ਗਿਆ ਬਾਈ, ਠੀਕ ਹੈ ਨਾ? ਟਾਇਰ ਟੂਰ ਜਮਾ ਨਵੇਂ ਆ, ਮਗਰਲਾ ਟਾਇਰ ਦਿਖਾ ਦੇ, ਮੂਹਰਲਾ ਦਿਖਾ ਦੇ।
ਸ਼ੋਰੂਮ ਤੋਂ ਤਿਆਰ ਕਰਵਾਇਆ, ਸ਼ੌਂਕੀਆ ਤਿਆਰ ਕੀਤਾ ਹੋਇਆ ਮੋਟਰਸਾਈਕਲ।
ਠੀਕ ਹੈ ਜੀ। ਅਗਲਾ ਲਾਲ ਆ ਗਿਆ ਜੀ ਇੱਕ ਆਪਣਾ ਸਪਲੈਂਡਰ।
ਹਾਂਜੀ ਹਾਂ, ਬਿਲਕੁਲ ਸ਼ੋਰੂਮ ਕੰਡੀਸ਼ਨ ਤਿਆਰ ਕੀਤਾ ਮੋਟਰਸਾਈਕਲ ਇਹ।
ਹਾਂਜੀ,
ਸਪਲੈਂਡਰ ਮੋਟਰਸਾਈਕਲ ਹੈ, ਦਸ ਮਾਡਲ ਮੋਟਰਸਾਈਕਲ, ਡੀਲਰ ਪ੍ਰਾਈਸ ਇਹਦਾ ਪੈਂਤੀ ਹਜ਼ਾਰ ਰੁਪਏ ਹੈ, ਤੁਹਾਡੀ ਵੀਡੀਓ ਸ਼ੇਅਰ ਕਰਕੇ ਆ ਜਾਏਗਾ, ਉਹਨੂੰ ਤੀਹ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਦਾ? ਤੀਹ ਹਜ਼ਾਰ ਦਾ ਭਰਾ ਲਾਲ ਮੋਟਰਸਾਈਕਲ, ਕਲਰ ਵੀ ਬਹੁਤ ਪਿਆਰਾ, ਟੈਂਕੀ ਟੂਕੀ ਦੇਖੋ ਜਮਾ ਓਰੀਜਨਲ ਟੈਂਕੀ ਹੈ, ਦੇਖੋ ਜੀ। ਟਾਇਰ ਦਿਖਾ ਦੇ ਬਈ ਬੱਬੂ, ਟਾਇਰ ਦਿਖਾ ਦੇ ਹਾਂ ਦੇ ਟਾਇਰ ਨਵੇਂ ਆ ਜਮਾ। ਲਓ ਜੀ, ਮੂਹਰਲਾ ਵੀ ਦਿਖਾ ਦੇ ਟਾਇਰ, ਕੋਈ ਅਗਲਾ ਐ ਨਾ ਕਹੇ ਵੀ ਵੀਡੀਓ ਦੇਖ ਕੇ ਪੜਾਕ ਦੇ ਨੇ ਫਿੱਟ ਆ ਗਿਆ ਤਾਂ ਬਾਈ ਬਾਬੂ ਕੋਲ ਪੜਾਕ ਦੇ ਨੇ ਅਗਲਾ ਆ ਜਾਊਗਾ। ਨੰਬਰ ਵੀ ਪੀ ਬੀ ਉੱਨੀ ਸਤਾਸੀ ਦਸ, ਠੀਕ ਹੈ ਜੀ। ਹਾਂਜੀ ਬਾਬੂ ਜੀ, ਅਗਲਾ ਨੰਬਰ ਦੱਸੋ ਜੀ ਆਪ ਮੋਟਰਸਾਈਕਲ ਕਿਹੜਾ ਮਾਡਲ?
ਸਪਲੈਂਡਰ ਮੋਟਰਸਾਈਕਲ ਹੈ, ਅਠਾਰਾਂ ਮਾਡਲ ਮੋਟਰਸਾਈਕਲ,
ਇਧਰ ਆ ਬੱਬੂ, ਮਾੜਾ ਦਿਖਾ ਦੇ ਚੰਗੀ ਤਰ੍ਹਾਂ। ਅਠਾਰਾਂ ਮਾਡਲ ਆ, ਸੈਲਫ ਸਟਾਰਟ ਹੈ, ਜਮਾ ਓਕੇ ਆ ਜੀ ਜਮਾ।
ਬਿਲਕੁਲ ਓਕੇ ਕੰਡੀਸ਼ਨ ਹੈ ਮੋਟਰਸਾਈਕਲ ਦੀ।
ਟਾਇਰ ਦਿਖਾ ਦੇ ਬੱਬੂ ਮਾੜਾ ਜਿਹਾ, ਟਾਇਰ ਮਗਰਲਾ ਮੂਹਰਲੇ ਸਮਾਰਕ ਦਿਖਾ ਦੇ ਕਰ, ਕਿਹੜਾ ਅਗਲਾ ਸਿੱਧਾ ਅਗਲਾ ਗੂਗਲ ਪੇ ਕਰੇ ਬਾਬੂ ਨੂੰ ਵੀ ਆਹ ਚੱਕੋ ਜੀ ਲੈ ਕੇ ਆਣਾ।
ਠੀਕ ਹੈ ਜੀ।
ਹਾਂ, ਸੈਲਫ ਸਟਾਰਟ ਆ ਭਰਾਵਾ, ਪੂਰਾ ਸਿਲਵਰ ਕਲਰ ਆ। ਇਹ ਕਾਰਬੋਰੇਟਰ ਵਾਲਾ ਜੀ, ਕਾਰਬੋਰੇਟਰ ਵਾਲਾ ਭਰਾ, ਇਹ ਚੈੱਕ ਕਰ ਸਕਦੇ ਹੋ।
ਕਾਰਬੋਰੇਟਰ ਵਾਲਾ
ਦੂਰੋਂ ਦਿਖਾ ਕਰ ਜ਼ੂਮ ਕਰਕੇ ਮਾੜਾ ਜਿਹਾ, ਕਿਉਂਕਿ ਨੇੜੇ ਆ ਤਾਰ ਫਸ ਜਾਂਦੀ ਆ। ਲਓ ਭਰਾ, ਬਾਬੂ ਇਹ ਰੇਟ ਫਿਰ?
ਰੇਟ ਦੇਖੋ, ਵੈਸੇ ਰੇਟ ਇਹਦਾ ਅੜਤਾਲੀ ਹਜ਼ਾਰ ਰੁਪਏ, ਬਸ ਤੁਹਾਡੀ ਵੀਡੀਓ ਸ਼ੇਅਰ ਕਰਕੇ ਆ ਜਾਏਗਾ, ਪੰਜ ਹਜ਼ਾਰ ਉਹ 'ਚ ਡਿਸਕਾਊਂਟ ਕਰ ਦਾਂਗੇ ਆਪਾਂ,
ਹਾਂਜੀ, ਠੀਕ ਆ, ਪੰਜ ਹਜ਼ਾਰ ਰੁਪਿਆ ਡਿਸਕਾਊਂਟ ਮੰਨ ਕੇ ਚੱਲੋ ਜੀ, ਅੜਤਾਲੀ ਚੋਂ ਪੰਜ ਕੱਢਾ ਜੀ, ਤਰਤਾਲੀ ਹਜ਼ਾਰ ਦਾ ਭਰਾਵਾ ਮੋਟਰਸਾਈਕਲ ਤੁਹਾਨੂੰ ਮਿਲ ਜੂ ਸੈਲਫ ਸਟਾਰਟ।
ਤਰਤਾਲੀ ਹਜ਼ਾਰ।
ਹਾਂਜੀ ਬਾਬੂ, ਅਗਲਾ
ਇਹ ਚੌਦਾਂ ਮਾਡਲ ਹੈ ਸਪਲੈਂਡਰ,
ਚੌਦਾਂ ਮਾਡਲ, ਨਵਾਂ ਟਾਇਰ ਹੈ, ਪੀ ਵੀ ਉੱਨੀ ਸਤਾਹਠ ਜ਼ੀਰੋ ਦੋ ਨੰਬਰ ਆ। ਲਾਈਟ ਲੂਟ ਜਮਾ ਬਾਬੂ ਦੀ ਨਵੀਂ ਪਾਈ ਵੀ ਆ, ਕੰਡੀਸ਼ਨ ਚੈੱਕ ਕਰ ਰਖਾ ਦੇ ਬਾਬੂ, ਮਗਰ ਨੂੰ ਮਾੜਾ ਦੂਰੋਂ ਦਿਖਾ ਦੇ ਕਰ ਜ਼ੂਮ ਕਰਕੇ, ਤਾਰ ਦਾ ਲੇਖਾ ਪੈਂਦਾ ਥੋੜਾ ਜਿਹਾ, ਇਹਨੂੰ ਬੰਨ ਕੇ ਰੱਖ। ਬਾਬੂ ਇਹ ਰੇਟ ਕਿੰਨਾ ਦੱਸਿਆ ਜੀ ਦਾ?
ਰੇਟ ਦੇਖੋ ਵੈਸੇ ਤਾਂ ਬਿਆਲੀ ਹਜ਼ਾਰ ਹੈ, ਸੈਂਤੀ ਹਜ਼ਾਰ ਦਾ ਮੋਟਰਸਾਈਕਲ ਦੇ ਦਾਂਗੇ,
ਹਾਂਜੀ, ਸੈਂਤੀ ਹਜ਼ਾਰ ਦਾ ਮੋਟਰਸਾਈਕਲ ਭਰਾ ਮਿਲ ਜੂ ਤੁਹਾਨੂੰ, ਚੈੱਕ ਕਰ ਸਕਦੇ ਹੋ, ਜਮਾ ਪਿਆਰਾ ਕਲਰ ਆ, ਸਿਲਵਰ ਕਲਰ ਆ, ਜਮਾ ਨਵਿਆਂ ਵਰਗਾ ਪਿਆ, ਟਾਇਰ ਵੀ ਜਮਾ ਨਵੇਂ ਆ ਦੋਨੇ, ਹਨਾ ਬਾਬੂ?
ਬਿਲਕੁਲ ਨਵੇਂ।
ਦੋਨੇ ਟਾਇਰ ਨਵੇਂ ਆ ਭਰਾ, ਲੈ ਜਾਓ ਬਾਬੂ ਤੋਂ।
ਸਾਡੇ ਕੋਲ ਆ ਕੇ ਸ਼ੌਂਕੀ ਤਿਆਰ ਕਰਵਾਉਂਦੇ ਆ ਲੋਕ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਜੀ ਬਾਬੂ ਜੀ, ਆਹ ਦੱਸੋ ਮੋਟਰਸਾਈਕਲ ਕਿਹੜਾ ਮਾਡਲ ਆ?
ਜਿਵੇਂ ਆਹ ਮੋਟਰਸਾਈਕਲ ਹੈ, ਦੋ ਹਜ਼ਾਰ ਇੱਕੀ ਮਾਡਲ, ਕਿੱਕ ਸਟਾਰਟ ਮੋਟਰਸਾਈਕਲ ਹੈ।
ਇੱਕੀ ਮਾਡਲ ਆ ਦੋ ਹਜ਼ਾਰ।
ਹਾਂ, ਵੈਸੇ ਬਵੰਜਾ ਹਜ਼ਾਰ ਦਾ, ਡਿਸਕਾਊਂਟ ਆਪਾਂ ਕਰ ਦਾਂਗੇ ਜੀ।
ਹਾਂਜੀ। ਕਿੰਨਾ ਕਰੋਗੇ ਜੀ ਇਹਦੇ ਚੋਂ?
ਇਹ ਡਿਸਕਾਊਂਟ ਕਰਕੇ ਪੰਤਾਲੀ ਦਾ ਦੇ ਦਾਂਗੇ।
ਲੈ ਬਾਬੂ, ਮਾਰ ਕੇ ਦਿਖਾ ਦੇ ਇੱਧਰ ਦੀ ਆ ਕੇ।
ਸ਼ੋਰੂਮ ਕੰਡੀਸ਼ਨ ਮੋਟਰਸਾਈਕਲ ਹੈ।
ਪੰਤਾਲੀ ਹਜ਼ਾਰ ਦਾ ਬਾਬੂ ਕਹਿੰਦਾ ਦੇ ਦਾਂਗੇ। ਲਓ ਜੀ, ਚੈੱਕ ਕਰ ਸਕਦੇ ਹੋ, ਕਿੱਕ ਸਟਾਰਟ ਆ, ਸਾਰਾ ਓਰੀਜਨਲ ਆ, ਡਬਲ ਬ੍ਰੇਕ ਆ ਇਹਦੇ ਨਾਲ ਮਿਲਦਾ। ਆ ਲਓ ਜੀ, ਮੂਹਰਲਾ ਬ੍ਰੇਕ ਵੀ ਲਾਲ ਲੱਗਦਾ, ਦੇਖੋ ਭਰਾ। ਲੈ ਮਗਰਲੇ ਬ੍ਰੇਕ ਨਾਲ ਮੂਹਰਲਾ ਬ੍ਰੇਕ ਵੀ ਲੱਗਦਾ ਨਾਲ ਇਹਦੇ।
ਹਾਂ ਜੀ, ਡਬਲ ਬ੍ਰੇਕਿੰਗ ਸਿਸਟਮ ਹੈ ਇਹ ਮੋਟਰਸਾਈਕਲ ਸਾਰੇ।
ਡਬਲ ਬ੍ਰੇਕਿੰਗ ਸਿਸਟਮ ਆ, ਐ ਗੱਡੀ ਵਾਂਗੂ ਰੁਕਦੇ ਆ। ਠੀਕ ਹੈ ਜੀ, ਠੀਕ ਹੈ ਜੀ।
ਬਿਲਕੁਲ ਸਾਰੀ ਡਬਲ ਬ੍ਰੇਕਿੰਗ ਸਿਸਟਮ ਹੈ।
ਅਗਲਾ ਜੀ
ਮੈਂ ਜਿਵੇਂ ਵੀਹ ਮਾਡਲ ਕਿੱਕ ਸਟਾਰਟ ਮੋਟਰਸਾਈਕਲ ਆਹ ਵਾਲਾ ਜੀ, ਬਲੈਕ ਚ ਗ੍ਰੇ ਪੱਟੀ ਹੈ, ਸ਼ੋਰੂਮ ਕੰਡੀਸ਼ਨ ਹੈ।
ਆਹ ਦਿਖਾ ਦਿਓ ਜੀ ਮਾਰ ਕੇ। ਟਾਇਰ ਵੀ ਦਿਖਾ ਦਿਓ ਮਗਰਲਾ, ਟਾਇਰ ਵੀ ਵਿਖਾ ਦਿਓ, ਕੋਈ ਗੱਲ ਨਹੀਂ। ਇਹ ਦੋ ਨੰਬਰ ਆ ਗਿਆ ਭਰਾ ਬਾਹਰਲੀ ਸਾਈਡ ਤੋਂ। ਲਓ ਜੀ, ਲਓ ਜੀ, ਟਾਇਰ ਚੂਰ ਚੈੱਕ ਕਰ ਸਕਦੇ ਹੋ। ਹਾਂਜੀ ਬਾਬੂ ਜੀ, ਪੀਬੀ ਉੱਨੀ ਕਿੰਨੇ ਦਾ ਇਹ?
ਇਹ ਪੰਤਾਲੀ ਹਜ਼ਾਰ ਦਾ ਮੋਟਰਸਾਈਕਲ ਹੈ।
ਹਾਂਜੀ,
ਕੋਈ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆ ਜਾਊਗਾ, ਉਹਨੂੰ ਇਕਤਾਲੀ ਹਜ਼ਾਰ ਦਾ ਮੋਟਰਸਾਈਕਲ ਦੇ ਦਾਂਗੇ।
ਠੀਕ ਆ, ਇਕਤਾਲੀ ਹਜ਼ਾਰ ਦਾ ਭਰਾ ਮੋਟਰਸਾਈਕਲ ਮਿਲ ਜੂ ਦੋ ਨੰਬਰ ਵਾਲਾ। ਠੀਕ ਹੈ ਜੀ ਬਾਬੂ, ਅਗਲਾ ਨੰਬਰ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ, ਇਹ ਵੀ ਸੇਮ ਪ੍ਰਾਈਸ ਹੈ, ਬਵੰਜਾ ਹਜ਼ਾਰ ਦਾ ਮੋਟਰਸਾਈਕਲ ਹੈ।
ਹਾਂਜੀ ਹਾਂਜੀ ਹਾਂਜੀ,
ਇਹ ਲੈਸ ਕਰਕੇ ਸੰਤਾਲੀ ਹਜ਼ਾਰ ਦਾ ਦੇ ਦਾਂਗੇ।
ਉਧਰ ਦੀ ਪੁੱਤ ਸੰਤਾਲੀ ਹਜ਼ਾਰ ਦਾ ਮਿਲੂ ਤਿੰਨ ਨੰਬਰ। ਇਧਰਲੇ ਪਾਸੇ ਆ ਬਾਬੂ, ਦਿਖਾ ਦੇ, ਮਾਰ ਕੇ ਦਿਖਾ ਦੇ ਕੰਡੀਸ਼ਨ।
ਹਾਂਜੀ, ਸ਼ੋਰੂਮ ਕੰਡੀਸ਼ਨ ਮੋਟਰਸਾਈਕਲ ਹੈ ਸਰ।
ਦੂਰੋਂ ਖੜਾ ਕਰ, ਜ਼ੂਮ ਕਰ ਲਿਆ ਕਰ, ਕੋਈ ਗੱਲ ਨਹੀਂ, ਕਿਉਂਕਿ ਵਿੱਚ ਵੜਦਾ ਫਿਰ ਔਖਾ ਹੋ ਜਾਂਦਾ। ਦੇਖ ਸਕਦੇ ਭਰਾ, ਇਹਦੇ ਵੀ ਡਬਲ ਬ੍ਰੇਕ ਆ, ਠੀਕ ਹੈ ਨਾ?
ਹਾਂ, ਸਾਰੇ ਡਬਲ ਬ੍ਰੇਕ ਹੈ।
ਹਾਂ, ਡਬਲ ਬ੍ਰੇਕ ਆ ਇਹ ਵੀ। ਠੀਕ ਹੈ ਜੀ, ਬਾਬੂ ਨਾਲ ਜਰੂਰ ਕੰਟੈਕਟ ਕਰੋ। ਹਾਂਜੀ, ਚਾਰ ਨੰਬਰ ਦੱਸੋ ਬਾਬੂ, ਲਾਲ ਸਟਿੱਕਰ ਵਾਲਾ ਡੀਲੈਕਸ।
ਇਹ ਤਿਆਰ ਕਰਵਾਇਆ ਮੋਟਰਸਾਈਕਲ, ਸ਼ੌਂਕੀ ਹੈ ਕਿਸੇ ਨੇ, ਸੋਲਾਂ ਮਾਡਲ।
ਹਾਂਜੀ ਹਾਂਜੀ, ਰੇਟ?
ਰੇਟ ਹੈ, ਸੈਲਫ ਸਟਾਰਟ ਮੋਟਰਸਾਈਕਲ ਹੈ, ਕਾਰਬੋਰੇਟਰ ਵਾਲਾ, ਇਹ ਅੜਤਾਲੀ ਹਜ਼ਾਰ ਦਾ।
ਹਾਂਜੀ, ਨਵਾਂ ਟਾਇਰ ਆ ਭਰਾ, ਅੱਗ ਵਰਗਾ ਪਾਇਆ ਵਾ ਬਾਬੂ ਦਾ ਮਗਰਲਾ। ਜਮਾ ਰੇਟ ਘੱਟ ਆ, ਕੱਟੇ ਵੇ ਪੁਰਾਣੇ, ਤਾਂ ਕਰਕੇ ਰੇਟ ਘੱਟ ਦਿੰਦੇ ਆ ਤੁਹਾਨੂੰ। ਲਓ ਜੀ, ਚੈੱਕ ਕਰ ਸਕਦੇ ਹੋ। ਚਾਰ ਨੰਬਰ ਕਿੰਨਾ ਦੱਸਿਆ ਜੀ ਬਾਬੂ?
ਇਹ ਅੜਤਾਲੀ ਹਜ਼ਾਰ ਦਾ।
ਇਹ ਅੜਤਾਲੀ ਹਜ਼ਾਰ ਦਾ ਪਊ। ਇਹ ਚਾਰ ਨੰਬਰ ਸੀ। ਪੰਜ ਨੰਬਰ ਬਾਬੂ,
ਪੰਜ ਨੰਬਰ ਆ ਗਿਆ ਆਪਣਾ, ਇੱਕੀ ਮਾਡਲ ਆ ਗਿਆ ਇਹ, ਸੈਲਫ ਸਟਾਰਟ।
ਇੱਕੀ model, self start.
Self start, ਹਾਂਜੀ।
ਰੇਟ ਬਾਬੂ ਜਮਾ ਜਾਇਜ਼ ਆ,
ਰੇਟ ਜਾਇਜ਼ ਇਕਵੰਜਾ ਹਜ਼ਾਰ ਦਾ।
ਇਕਵੰਜਾ ਹਜ਼ਾਰ ਦਾ ਭਰਾ ਇਹ ਵੀ ਪਜੂ।
ਇਹ ਸੈਲਫ ਸਟਾਰਟ ਹੈ।
ਟਾਇਰ ਸੈਲਫ ਸਟਾਰਟ ਆ, ਉਹਦੀ ਦਿਖਾ ਦੇ ਬਸ ਬਾਹਰ। ਲਓ ਜੀ, ਇੱਧਰ ਦਿਖਾ ਦੇ, ਟਾਇਰ ਨੂੰ ਦਿਖਾ ਦੇ। ਇਹ ਸੀ ਪੰਜ ਨੰਬਰ। ਠੀਕ ਹੈ ਜੀ, ਛੇ ਨੰਬਰ ਬਾਬੂ ਸਪਲੈਂਡਰ
ਸਪਲੈਂਡਰ ਦਸ ਮਾਡਲ,
ਪੀਬੀ ਛਿਆਹਠ ਤੇ ਨੰਬਰ ਦਿਖਾ ਦਿਆ ਕਰ, ਨੰਬਰ ਵਾਲਾ ਦੱਸ ਕੇ ਪੁੱਛ ਲਿਆ ਕਰੋ। ਲਓ ਭਰਾ, ਪੀਬੀ ਛਿਆਹਠ।
ਟੋਟਲੀ ਤਿਆਰ ਮੋਟਰਸਾਈਕਲ ਹੈ, ਹਾਂਜੀ।
ਹਾਂਜੀ, ਇਹਦੀ ਕੀ ਪ੍ਰਾਈਸ ਆ ਜੀ?
ਇਹ ਪੈਂਤੀ ਹਜ਼ਾਰ ਦਾ ਮੋਟਰਸਾਈਕਲ ਹੈ।
ਮਾਡਲ ਕਿਹੜਾ ਦੱਸਿਆ ਸੀ?
ਮਾਡਲ ਦਸ ਮਾਡਲ ਹੈ, ਟੋਟਲ ਤਿਆਰ ਹੈ ਸਾਰਾ।
ਮਾਡਲ ਦਸ ਭਰਾ। ਲਓ, ਘੱਟ ਪੈਸੇ ਕਿਸੇ ਨੇ ਲਾਉਣਾ, ਉਹ ਵੀ ਮਿਲ ਜੂਗਾ। ਠੀਕ ਹੈ ਜੀ। ਹਾਂ ਬਾਈ, ਬਜਾਜ ਵਾਲਾ ਆ ਗਿਆ ਜੀ ਅੱਗੇ।
ਇਹ ਸਿਟੀ ਸੌ ਆ ਗਿਆ, ਦੋ ਹਜ਼ਾਰ ਉੱਨੀ ਮਾਡਲ ਜੀ।
ਚੈੱਕ ਕਰੋ ਭਰਾ, ਦੋ ਹਜ਼ਾਰ ਉੱਨੀ, ਸਿੰਗਲ ਪਲੱਗ ਵਾਲਾ। ਲਓ ਜੀ, ਇਹਦਾ ਬਾਬੂ ਜੀ ਕੀ ਰੇਟ ਆ ਜੀ?
ਇਹ ਬਿਆਲੀ ਹਜ਼ਾਰ ਦਾ ਮਿਲ ਜੂ।
ਇਹ ਵੀ ਬਿਆਲੀ ਹਜ਼ਾਰ ਦਾ ਮਿਲ ਜੂ। ਟਾਇਰ ਜਮਾ ਨਵੇਂ ਅੱਗ ਵਰਗੇ। ਮਗਰਲਾ ਵੀ ਬਾਬੂ ਨਵਾਂ ਪਾਇਆ ਵਾ, ਦਿਖਾ ਦਿਓ ਇੱਥੇ, ਦਿਖਾ ਦਿਓ ਜ਼ੂਮ ਕਰਕੇ। ਲਓ ਜੀ, ਸਿਟੀ ਸੌ ਸਿੰਗਲ ਪਲੱਗ ਵਾਲਾ। ਠੀਕ ਹੈ ਜੀ। ਹਾਂਜੀ ਬਾਈ ਬਾਬੂ ਜੀ, ਅਗਲਾ।
ਇਹ ਦੋ ਹਜ਼ਾਰ ਇੱਕੀ ਮਾਡਲ ਆ ਗਿਆ, ਸੈਲਫ ਸਟਾਰਟ, ਦੋ ਸਿਟੀ ਇੱਕ ਸੌ ਦਸ ਹੈ।
ਸਿਟੀ ਇੱਕ ਸੌ ਦਸ। ਲਓ ਜੀ, ਚੈੱਕ ਕਰ ਲਓ, ਸੈਲਫ ਸਟਾਰਟ ਆ। ਲਓ ਜੀ, ਕਿੰਨੇ ਦਾ ਬਾਬੂ ਇਹ?
ਰੇਟ ਵੈਸੇ ਇਹਦਾ ਡੀਲਰ ਪ੍ਰਾਈਸ ਪੰਤਾਲੀ ਹਜ਼ਾਰ ਰੁਪਏ ਹੈ।
ਹਾਂਜੀ।
ਇਹਦੇ ਚ ਡਿਸਕਾਊਂਟ ਕਰਕੇ ਚਾਲੀ ਹਜ਼ਾਰ ਦਾ ਦੇ ਦਾਂਗੇ।
ਚਾਲੀ ਹਜ਼ਾਰ ਦਾ ਭਰਾ ਤੁਹਾਨੂੰ ਮੋਟਰਸਾਈਕਲ ਮਿਲ ਜੂ ਪੁਰਾਣਾ। ਠੀਕ ਆ ਬਾਬੂ, ਇੱਕ ਆ ਲਾਲ ਪੂਰਾ ਸਾਫ਼ ਖੜਾ ਮੋਟਰਸਾਈਕਲ, ਇਹ ਕਿਹੜਾ ਮਾਡਲ ਆ ਜੀ?
ਇਹ ਦੋ ਹਜ਼ਾਰ ਸੱਤ ਮਾਡਲ ਹੈ।
ਦੋ ਹਜ਼ਾਰ ਸੱਤ ਮਾਡਲ ਭਰਾ। ਲਓ ਜੀ, ਜਮਾ ਨਵਿਆਂ ਵਰਗੀ ਕੰਡੀਸ਼ਨ ਪਈ ਆ। ਟਾਇਰ ਵੀ ਮਗਰਲਾ ਨਵਾਂ ਅੱਗ ਵਰਗਾ ਪਿਆ ਵਾ, ਮੂਹਰਲਾ ਵੀ ਨਵਾਂ ਜਮਾ। ਬਾਬੂ, ਜਮਾ ਰੇਟ ਖਿੱਚ ਕੇ ਜੇ ਬਸ।
ਰੇਟ ਖਿੱਚ ਕੇ ਵੈਸੇ ਬੱਤੀ ਹਜ਼ਾਰ ਦਾ ਰੇਟ ਹੈ ਇਹਦਾ, ਜਮਾ ਲੈਸ ਕਰਕੇ ਸਤਾਈ ਹਜ਼ਾਰ ਦਾ ਪਏ।
ਹਾਂਜੀ। ਸਤਾਈ ਹਜ਼ਾਰ ਦਾ ਭਰਾ ਅੱਗ ਵਰਗਾ ਮੋਟਰਸਾਈਕਲ ਮਿਲ ਜੂ ਤੁਹਾਨੂੰ। ਮੈਨੂੰ ਲੱਗਦਾ ਇੰਜਨ ਦਾ ਕੰਮ ਵੀ ਬਾਬੂ ਹੋਇਆ ਵਾ ਨਾ।
ਸਾਰਾ ਕੁਝ A to Z okay complete ਹੈ ਇਹ।
ਲਓ ਜੀ, ਕੰਪਲੀਟ ਆ, ਜਮਾ ਅੱਗ ਵਾਂਗੂ ਚਮਕਦਾ, ਲਾਲ ਕਲਰ ਆ, ਬਹੁਤ ਪਿਆਰਾ ਸੋਹਣਾ ਕਲਰ ਆ, ਲਾਏ ਲੱਗੇ ਪਿਆ, ਸੱਤ ਮਾਡਲ ਆ। ਲਓ ਜੀ, ਬਾਬੂ ਨੇ ਬਿਲਕੁਲ ਰੇਟ ਸਹੀ ਦੱਸਤਾ। ਹਾਂ ਹਾਂਜੀ, ਦੱਸੋ ਆ ਮੋਟਰਸਾਈਕਲ ਕਿਹੜਾ ਮਾਡਲ ਆ ਜੀ?
ਇਹ ਡਿਸਕਵਰ ਦੋ ਹਜ਼ਾਰ ਸੱਤ ਮਾਡਲ ਹੈ।
ਦੋ ਹਜ਼ਾਰ ਸੱਤ ਮਾਡਲ ਭਰਾ। ਟਾਇਰ ਟੂਰ ਚੈੱਕ ਕਰ ਸਕਦੇ, ਬਹੁਤ ਸੋਹਣੇ ਟਾਇਰ ਪਏ ਵੇ, ਨਵੇਂ ਵਰਗੇ ਟਾਇਰ ਪਏ ਆ। ਪੀ ਬੀ ਤਿੰਨ ਨੰਬਰ ਆ, ਚੈੱਕ ਕਰ, ਨੰਬਰ ਤੇ ਨਿਗਾਹ ਪਤਾ ਕਰੋ, ਅਗਲਾ ਦੱਸ ਦਿੰਦਾ ਨੰਬਰ। ਡਿਸਕਵਰ ਬਾਬੂ, ਇਹ ਕਿੰਨੇ ਦਾ ਸਹੀ ਸਹੀ?
ਇਹ ਸਹੀ ਬਿਲਕੁਲ ਪੰਦਰਾਂ ਹਜ਼ਾਰ ਦਾ ਪੈ ਜੂ ਆਪਾਂ ਨੂੰ।
ਪੰਦਰਾਂ ਹਜ਼ਾਰ ਦਾ ਮੋਟਰਸਾਈਕਲ ਭਰਾ ਲੈ ਜਾ ਸਕਦੇ ਹੋ, ਪੂਰਾ ਸਹੀ ਓਕੇ, ਝੋਟੇ ਵਰਗਾ ਮੋਟਰਸਾਈਕਲ ਆ। ਠੀਕ ਆ ਜੀ। ਹਾਂਜੀ ਬਾਬੂ, ਪਲੈਟੀਨਾ ਮੋਟਰਸਾਈਕਲ।
ਹਾਂ, ਪਲੈਟੀਨਾ ਮੋਟਰਸਾਈਕਲ ਤਿਆਰ ਕਰਕੇ ਦਵਾਂਗੇ ਜਮਾ ਮੋਟਰਸਾਈਕਲ।
ਹਾਂਜੀ।
ਇਹ ਦੋ ਹਜ਼ਾਰ ਤੇਰਾਂ ਮਾਡਲ ਮੋਟਰਸਾਈਕਲ ਹੈ।
ਓਕੇ।
ਇਹਨੂੰ ਜਮਾ ਓਕੇ ਕੰਡੀਸ਼ਨ ਕਰਕੇ ਕਸਟਮਰ ਨੂੰ ਦੇ ਦਾਂਗੇ।
ਐਦਾਂ ਕਿਵੇਂ ਦੇਣਾ, ਉਵੇਂ ਕਿਵੇਂ ਦੇਣਾ ਜੀ? ਐਦਾਂ ਦੱਸ ਦਿਓ।
ਦੇਖੋ, ਜਿਹੜਾ ਜਮਾ ਤਿਆਰ ਕਰਕੇ ਦਵਾਂਗੇ ਜੀ, ਉਹ ਤਾਂ ਹੈਗਾ ਸੈਂਤੀ ਹਜ਼ਾਰ ਦਾ।
ਠੀਕ ਆ।
ਜੇ ਕਿਸੇ ਨੇ ਐਜ਼ ਟਾਈਮ ਲੈ ਕੇ ਜਾਣਾ ਹੈ ਤਾਂ ਅਠਾਈ ਹਜ਼ਾਰ ਦਾ ਦੇ ਦਾਂਗੇ।
ਹਾਂਜੀ। ਰੋਕ। ਹਾਂਜੀ ਬਾਬੂ, ਅਗਲਾ ਜੀ ਪਲੈਟੀਨਾ ਮੋਟਰਸਾਈਕਲ।
ਹਾਂਜੀ, ਅਗਲਾ ਪਲੈਟੀਨਾ ਦੋ ਹਜ਼ਾਰ ਬਾਰਾਂ ਮਾਡਲ ਹੈ।
ਹਾਂਜੀ।
ਜੇ ਤਾਂ ਦੇਖੋ ਤਿਆਰ ਕਰਕੇ ਲੈਣਾ, ਇਹ ਤਾਂ ਫਿਰ ਉਹੀ ਛੱਤੀ ਸੈਂਤੀ ਹਜ਼ਾਰ ਦੀ ਰੇਂਜ 'ਚ ਚਲਾ ਜਾਊ।
ਹਾਂਜੀ। ਠੀਕ ਆ।
ਐਜ਼ it ਆਈ ਲੈਣਾ ਕਿਸੇ ਨੇ, ਇਹ ਛੱਬੀ ਹਜ਼ਾਰ ਦਾ ਦੇ ਦਾਂਗੇ।
ਹਾਂਜੀ। ਮਾਡਲ ਕਿਹੜਾ ਦੱਸਿਆ ਜੀ?
ਮਾਡਲ ਬਾਰਾਂ ਮਾਡਲ ਹੈ ਜੀ।
ਮਾਡਲ ਬਾਰਾਂ, ਛੱਬੀ ਹਜ਼ਾਰ ਦਾ ਭਰਾ ਮੋਟਰਸਾਈਕਲ ਲੈ ਮਿਲ ਜੂ ਐਦਾਂ ਦਾ ਐਦਾਂ ਹੀ। ਚੈੱਕ ਕਰ ਸਕਦੇ ਹੋ, ਕਹਿੰਦੇ ਤਿਆਰ ਕਰਵਾਉਣਾ, ਠੀਕ ਹੈ ਨਾ। ਇਹਦੀ ਮਾਰਕੀਟ ਥੋੜੀ ਜਿਹੀ ਵੱਧ ਆ, ਤੁਹਾਨੂੰ ਵੀ ਪਤਾ, ਮਿਲਦੇ ਮਹਿੰਗੇ ਆ। ਨੰਬਰ ਦਿਖਾ ਦੇ ਬੱਬੂ ਇਹਦਾ ਸਮਾਰ ਕੇ। ਲਓ ਜੀ, ਇਹ ਹੈਗਾ ਬਾਰਾਂ ਮਾਡਲ। ਠੀਕ ਹੈ ਜੀ। ਹਾਂਜੀ ਬਾਬੂ, ਇੱਕ ਪੁਰਾਣਾ ਤੋਹਫਾ ਰੱਖੀ ਬੈਠੇ ਇੱਕ ਤੁਸੀਂ।
ਹਾਂਜੀ ਹਾਂ, ਬਾਕਸਰ ਬਹੁਤ ਫੇਮਸ ਹੈ, ਬਹੁਤ ਚੱਲਦਾ ਹੈ।
ਹਾਂਜੀ। ਹਾਂਜੀ।
ਸਾਰਾ ਤਿਆਰ, ਸਾਰਾ ਓਕੇ ਕੀਤਾ ਹੋਇਆ ਮੋਟਰਸਾਈਕਲ ਇਹ।
ਇਹਦਾ ਨੰਬਰ ਦੇਖ, ਪੀ ਵੀ ਅਠਾਰਾਂ, ਕਾਗਜ਼ ਪੱਤਰ ਠੀਕ ਆ।
ਨੰਬਰ ਪੀ ਵੀ ਅਠਾਰਾਂ, ਦੋ ਹਜ਼ਾਰ ਚਾਰ ਮਾਡਲ, ਕਾਗਜ਼ ਪੱਤਰ ਕੰਪਲੀਟ ਹੈ।
ਮਗਰਲਾ ਟਾਇਰ ਦਿਖਾ ਬੱਬੂ ਇਹਦਾ। ਕੋਈ ਨਾ ਲੰਘਿਆ, ਹੌਲੀ, ਕਾਹਲੀ ਨਾ ਕਰ, ਕੋਈ ਗੱਲ ਠੀਕ ਆ ਨਾ। ਲਓ ਜੀ, ਮਗਰਲਾ ਟਾਇਰ ਚੈੱਕ ਕਰ ਸਕਦੇ ਹੋ, ਨੰਬਰ ਦਿਖਾ ਦੇ ਮਗਰੋਂ ਵੀ, ਕੰਡੀਸ਼ਨ ਚੈੱਕ ਕਰ ਬਾਬੂ। ਕਿੰਨੇ ਕੁ ਦਾ ਜਮਾ ਲੈਸ ਲੈਸ ਕਰਕੇ?
ਬਾਈ ਹਜ਼ਾਰ ਰੁਪਏ ਦਾ।
ਬਾਈ ਹਜ਼ਾਰ ਦਾ। ਠੀਕ ਹੈ ਜੀ, ਬਾਈ ਮਿਲ ਜੂ ਜੇ ਕਿਸੇ ਨੇ ਸ਼ੌਂਕ ਪੂਰਨਾ ਪੂਰਾ ਵਧੀਆ ਮੋਟਰਸਾਈਕਲ। ਹਾਂਜੀ ਬਾਈ ਬਾਬੂ ਜੀ, ਅਗਲਾ ਡਿਸਕਵਰ।
ਡਿਸਕਵਰ ਮੋਟਰਸਾਈਕਲ ਦੋ ਹਜ਼ਾਰ ਗਿਆਰਾਂ ਮਾਡਲ ਹੈ।
ਹਾਂਜੀ।
ਇਹ ਮਿਲ ਜੂਗਾ ਤੁਹਾਨੂੰ ਸਿਰਫ ਅਠਾਰਾਂ ਹਜ਼ਾਰ ਰੁਪਏ ਦਾ।
ਅਠਾਰਾਂ ਹਜ਼ਾਰ ਰੁਪਏ ਦਾ ਸੈਲਫ ਸਟਾਰਟ ਮੋਟਰਸਾਈਕਲ ਭਰਾ ਮਿਲ ਜੂ ਡਿਸਕਵਰ, ਚੈੱਕ ਕਰ ਸਕਦੇ ਹੋ। ਹਾਂ ਬਾਬੂ, ਅਗਲਾ ਇੱਕ ਹੋਰ ਕਿਹੜਾ ਮੋਟਰਸਾਈਕਲ?
ਅਗਲਾ ਆ ਗਿਆ ਡ੍ਰੀਮ ਇੱਕ ਸੌ ਦਸ ਆ ਗਿਆ, Honda Dream।
dream ਇੱਕ ਸੌ ਦਸ।
ਮਾਡਲ?
ਮਾਡਲ ਦੋ ਹਜ਼ਾਰ ਚੌਦਾਂ ਮਾਡਲ ਹੈ ਇਹ।
ਹਾਂਜੀ।
ਇਹ ਚੌਦਾਂ ਹਜ਼ਾਰ ਦਾ ਮਿਲ ਜੂ ਆਪਾਂ ਨੂੰ।
ਇਹ ਚੌਦਾਂ ਹਜ਼ਾਰ ਦਾ। ਇਹ ਸੈਲਫੀ ਹੈ ਜੀ?
ਇਹ ਕਿੱਕ ਸਟਾਰਟ ਹੈ, ਥੋੜਾ ਜਿਹਾ ਕੰਮ ਕਰਨ ਵਾਲਾ ਹੈ।
ਹਾਂਜੀ, ਇਦਾਂ ਦਾ ਇਹਦੀ ਮਿਲ ਜੂ।
ਹਾਂ, ਇਹਦੇ ਟਾਈਮ ਚੌਦਾਂ ਹਜ਼ਾਰ ਦਾ ਮਿਲ ਜੂ।
ਲੋ ਭਰਾ, ਇਦਾਂ ਦਾ ਹੀ ਮਿਲ ਜੂਗਾ ਚੌਦਾਂ ਹਜ਼ਾਰ ਰੁਪਏ ਦਾ ਘੱਟ ਤੋਂ ਘੱਟ ਪ੍ਰਾਈਜ਼। ਠੀਕ ਹੈ ਜੀ। ਹਾਂਜੀ ਬਾਬੂ ਜੀ, ਇਹ ਦੱਸੋ ਜੀ, ਐਸ ਐਸ ਖੜਾ ਪੁਰਾਣਾ ਮਾਡਲ।
ਹਾਂਜੀ, ਇਹ ਤਿਆਰ ਕੀਤਾ ਮੋਟਰਸਾਈਕਲ ਹੈ ਹੀਰੋ ਹੋਂਡਾ ਐਸ ਐਸ।
ਹਾਂਜੀ, ਕਿਹੜਾ ਮਾਡਲ ਹੈ ਜੀ ਇਹ?
ਇਹ ਮਾਡਲ ਹੈਗਾ ਜੀ ਦੋ ਹਜ਼ਾਰ ਦੋ ਮਾਡਲ।
ਠੀਕ ਹੈ, ਦੋ ਹਜ਼ਾਰ ਦੋ ਮਾਡਲ। ਬਾਬੂ, ਇਹਦਾ ਰੇਟ?
ਰੇਟ ਇਹ ਮਿਲ ਜੂਗਾ ਪੰਦਰਾਂ ਹਜ਼ਾਰ ਰੁਪਏ ਦਾ।
ਪੰਦਰਾਂ ਹਜ਼ਾਰ ਦਾ ਭਰਾਵੋ ਮਿਲ ਜੂ। ਐਸ ਐਸ ਪੂਰਾ ਤਿਆਰ ਕਰਿਆ, ਲਾਏ ਲੱਗੇ ਵੇ ਆ, ਸੱਤ ਅੱਠ ਹਜ਼ਾਰ ਦੇ ਲਾਏ ਹੋਣੇ ਆ ਘੱਟੋ ਘੱਟ ਇਹਦੇ ਤੇ। ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਨਾ? ਲਓ ਜੀ, ਪੂਰੇ ਵਧੀਆ ਲਾਏ ਪਏ ਵੇ ਨਵੇਂ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ। ਜੀ ਬਾਬੂ ਨੇ ਇਕੱਲੇ ਇਕੱਲੇ ਦੇ ਮੋਟਰਸਾਈਕਲ ਦਾ ਰੇਟ ਰੱਖਦਾ ਲਿਖਤਾ। ਇਧਰਲੇ ਪਾਸੇ ਹੈਗਾ ਭਗਤਾ, ਠੀਕ ਹੈ ਨਾ? ਤਿੰਨ ਕੋਣੀ ਕਹਿੰਦੇ ਇੱਧਰ, ਤੇ ਇਧਰਲੀ ਸਾਈਡ ਹੈਗਾ ਬਰਨਾਲਾ। ਉੱਪਰ ਦੀ ਦਿਖਾ ਦਿਓ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਮੋਟਰਸਾਈਕਲ ਕੱਲਾ ਕੱਲਾ, ਨਵਾਂ ਪੁਰਾਣਾ ਜਿਹੜਾ ਜਿਹਾ ਮਰਜ਼ੀ ਲੈ ਜਾਓ, ਠੀਕ ਹੈ ਨਾ? ਬਾਬੂ ਦਾ ਨੰਬਰ ਲਿਖਾਂਗੇ ਆਪਾਂ ਸਕਰੀਨ ਦੇ ਉੱਪਰ, ਠੀਕ ਹੈ ਨਾ? ਲੋਨ ਦਾ ਖਾਸ ਪ੍ਰਬੰਧ ਆ। ਜਿਹੜੀ ਗੱਲ ਤੁਹਾਨੂੰ ਬਾਬੂ ਨੇ ਕਹਿਤੀ, ਉਹ ਗੱਲ ਦੇ ਬਾਬੂ ਪੂਰੇ ਪੱਕੇ ਆ। ਜਿੰਨਾ ਵਿਆਜ ਕਹਿਤਾ, ਜਿੰਨਾ ਘਾਟਾ ਵਾਧਾ, ਜਿੰਨਾ ਵੀ ਤੁਹਾਨੂੰ ਕਰਨਾ, ਸਾਰਾ ਕੱਲਾ ਕੱਲਾ ਬਾਬੂ ਨੇ ਦੱਸ ਦੇਣਾ। ਤੇ ਬਾਬੂ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਵੀਡੀਓ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.